ਹੈਲੀਕਾਪਟਰ ਦੀ ਜਿਹੜੀ ਮੂਵਮੈਂਟ ਲੈ ਕੇ ਸਵਾਲ ਪੁੱਛੇ ਗਏ ਨੇ, ਉਹ ਸਵਾਲ ਕੀ ਪੁੱਛਣਾ ਗੁਨਾਹ ਹੋ ਗਿਆ? ਕੀ ਪੰਜਾਬ ਦੇ ਵਿੱਚ ਡੈਮੋਕ੍ਰੇਸੀ ਨਹੀਂ ਹੈ? ਕਿ ਜਿਹੜੇ ਪੱਤਰਕਾਰ ਨੇ ਉਹ ਆਪਣਾ ਕੰਮ ਨਾ ਕਰਨ? ਕੀ ਸਰਕਾਰ ਦੀ ਜੀ ਹਜ਼ੂਰੀ ਕਰਨ ਵਾਸਤੇ ਹੀ ਪੱਤਰਕਾਰ ਹੋਣ? ਅੱਜ ਜਿਹੜੀ ਸੁਣਵਾਈ ਹੋਈ ਹਾਈ ਕੋਰਟ ਦੇ ਵਿੱਚ, ਕੀ ਕੁਝ ਰਿਹਾ?
ਉਹਦੇ ਵਿੱਚ ਜੀ ਜਿਹੜਾ ਇਹ ਪਰਚਾ ਦਰਜ ਕੀਤਾ ਗਿਆ ਸੀਗਾ, ਜਿਹੜਾ ਕਿ ਬੇਸਿਕਲੀ ਇਸ ਚੀਜ਼ ਤੋਂ ਨਿਕਲਿਆ ਸੀ ਕਿ ਮਾਣਯੋਗ ਮੁੱਖ ਮੰਤਰੀ ਪੰਜਾਬ ਜਦੋਂ ਇੰਡੀਆ ਵਿੱਚ ਨਹੀਂ ਸੀਗੇ, ਇੱਕ ਵਿਦੇਸ਼ੀ ਦੌਰੇ ਤੇ ਸੀਗੇ, ਤਾਂ ਪਿੱਛੋਂ ਮਾਣਿਕ ਗੋਇਲ ਨੇ ਇੱਕ ਪੋਸਟ ਪਾਈ ਸੀ ਸੋਸ਼ਲ ਮੀਡੀਆ ਤੇ ਕਿ ਉਹ ਇੱਥੇ ਨਹੀਂ ਹਨ ਤੇ ਉਹਨਾਂ ਦਾ ਜਿਹੜਾ ਹੈਲੀਕਾਪਟਰ ਹੈ ਉਹ ਉਹਦੇ 'ਚ ਕੌਣ ਟਰੈਵਲ ਕਰ ਰਿਹਾ। ਸਰਕਾਰ ਨੇ ਦਸ ਲੋਕਾਂ ਦੇ ਉੱਤੇ, ਪੰਜਾਬ ਪੁਲਿਸ ਨੇ ਦਸ ਲੋਕਾਂ ਉੱਤੇ ਲੁਧਿਆਣੇ ਵਿਖੇ ਐਫ ਆਈ ਆਰ ਦਰਜ ਕਰ ਲਈ। ਫਿਰ ਕੋਰਟ ਨੇ ਜਿਹੜਾ ਆਬਜ਼ਰਵ ਕੀਤੀਆਂ ਸਾਰੀਆਂ ਚੀਜ਼ਾਂ, ਪੰਜਾਬ ਸਰਕਾਰ ਨੂੰ ਕਿਹਾ ਉਹਨਾਂ ਦੇ ਵਕੀਲ ਸਾਹਿਬ ਨੂੰ ਪੇਸ਼ ਤੇ ਤੁਸੀਂ ਜਵਾਬ ਦਿਓ, ਨੋਟਿਸ ਇਸ਼ੂ ਕੀਤਾ ਗਿਆ। ਐਫ ਆਈ ਆਰ ਦੀ ਅਗਲੀ ਕਾਰਵਾਈ ਹੈ ਜਿਹੜੀ ਪੁਲਿਸ ਉਹਦੇ ਤੇ ਕੋਈ ਵੀ ਕਿਸੇ ਵੀ ਤਰੀਕੇ ਨਾਲ ਅੱਗੇ ਨਹੀਂ ਵੱਧ ਪਾਏਗੀ, ਉਹਦੇ ਤੇ ਰੋਕ ਲਗਾ ਦਿੱਤੀ ਗਈ ਹੈ। ਔਰ ਜਿਹੜੀਆਂ ਧਾਰਾਵਾਂ ਲਾਈਆਂ ਗਈਆਂ ਉਹਨਾਂ ਦਾ ਇਹਦੇ ਨਾਲ ਕੋਈ ਤਾਲੁਕ ਨਹੀਂ ਹੈ। ਲੋਕਾਂ 'ਚ ਭੜਕਾਅ ਪੈਦਾ ਕਰੋ, ਦੰਗਾ ਕਰਾਉਣ ਦੀ ਕੋਸ਼ਿਸ਼ ਕਰੋ, ਹੈ ਨਾ, ਜਾਂ ਇਸ ਤਰ੍ਹਾਂ ਦੀਆਂ ਧਾਰਾਵਾਂ।
ਅਕਸਰ ਵੇਖਦੇ ਹਾਂ ਸਰਕਾਰ ਦੇ ਕਈ ਫੈਸਲੇ ਨੇ ਜਿਨ੍ਹਾਂ ਨੂੰ ਲੈ ਕੇ ਹਾਈ ਕੋਰਟ ਵੱਲੋਂ ਵੀ ਉਹਨਾਂ ਦੀ ਚੰਗੀ ਝਾੜ ਝੰਬ ਹੋਈ ਹੈ। ਤੁਹਾਨੂੰ ਕੀ ਲੱਗਦਾ ਇਸ ਮਸਲੇ ਦੇ ਵਿੱਚ ਕੀ ਸਰਕਾਰ ਨੂੰ ਯੂ ਟਰਨ ਲੈਣਾ ਪਏਗਾ ਜਾਂ ਪੰਜਾਬ ਪੁਲਿਸ ਨੂੰ?
ਇਹ ਤਾਂ ਹੁਣ ਸਰਕਾਰ ਦੇ ਉੱਤੇ ਹੈ ਕਿ ਉਹ ਯੂ ਟਰਨ ਲੈਂਦੇ ਕਿ ਨਹੀਂ ਲੈਂਦੇ।
ਪੰਜਾਬ ਸਰਕਾਰ ਨੇ ਪੱਤਰਕਾਰਾਂ ਤੇ ਆਰਟੀਆਈ ਐਕਟਿਵਿਸਟ ਮਾਨਿਕ ਗੋਇਲ ਦੇ ਖਿਲਾਫ ਜਿਹੜਾ ਮੁਕੱਦਮਾ ਦਰਜ ਕੀਤਾ, ਉਹਦੇ ਖਿਲਾਫ ਅੱਜ ਹਾਈ ਕੋਰਟ ਦੇ ਵਿੱਚ ਸੁਣਵਾਈ ਸੀ। ਸੁਣਵਾਈ ਦੇ ਦੌਰਾਨ ਕੀ ਹੋਇਆ, ਸਾਡੇ ਨਾਲ ਨੇ ਐਡਵੋਕੇਟ ਲਵਨੀਤ ਠਾਕੁਰ ਨਾਲ ਗੱਲਬਾਤ ਕਰਦੇ ਆ। ਲਵਨੀਤ ਜੀ, ਅੱਜ ਜਿਹੜੀ ਸੁਣਵਾਈ ਹੋਈ ਹਾਈ ਕੋਰਟ ਦੇ ਵਿੱਚ ਕੀ ਕੁਝ ਰਿਹਾ?
ਉਹਦੇ ਵਿੱਚ ਜੀ ਜਿਹੜਾ ਇਹ ਪਰਚਾ ਦਰਜ ਕੀਤਾ ਗਿਆ ਸੀਗਾ, ਜਿਹੜਾ ਕਿ ਬੇਸਿਕਲੀ ਇਸ ਚੀਜ਼ ਤੋਂ ਨਿਕਲਿਆ ਸੀ ਕਿ ਮਾਣਯੋਗ ਮੁੱਖ ਮੰਤਰੀ ਪੰਜਾਬ ਜਦੋਂ ਇੰਡੀਆ ਵਿੱਚ ਨਹੀਂ ਸੀਗੇ, ਇੱਕ ਵਿਦੇਸ਼ੀ ਦੌਰੇ ਤੇ ਸੀਗੇ, ਤਾਂ ਪਿੱਛੋਂ ਮਾਣਿਕ ਗੋਇਲ ਨੇ ਇੱਕ ਪੋਸਟ ਪਾਈ ਸੀ ਸੋਸ਼ਲ ਮੀਡੀਆ ਤੇ ਕਿ ਉਹ ਇੱਥੇ ਨਹੀਂ ਹਨ ਤੇ ਉਹਨਾਂ ਦਾ ਜਿਹੜਾ ਹੈਲੀਕਾਪਟਰ ਹੈ ਉਹ ਉਹਦੇ 'ਚ ਕੌਣ ਟਰੈਵਲ ਕਰ ਰਿਹਾ। ਤਾਂ ਇਹ ਪੋਸਟ ਜਿਹੜੀ ਸੀਗੀ ਇੱਕ ਕੁਐਸਚਨ ਦੇ ਰੂਪ 'ਚ ਸੀਗੀ, ਇਹਦੇ ਵਿੱਚ ਕੋਈ ਐਲੀਗੇਸ਼ਨ ਨਹੀਂ ਸੀਗਾ ਕਿਸੇ ਦੇ ਖਿਲਾਫ ਕਿ ਕੋਈ ਬੰਦਾ ਚਲਾ ਰਿਹਾ ਇਹਨੂੰ ਜਾਂ ਕਿੱਦਾਂ, ਹੈ ਨਾ। ਤੇ ਇਹ ਫਿਰ ਜਿਹੜੀ ਪੋਸਟ ਸੀਗੀ ਇਹ ਕਈ ਪੱਤਰਕਾਰਾਂ ਨੇ ਰੀਟਵੀਟ ਕੀਤੀ, ਕੁਝ ਪੱਤਰਕਾਰਾਂ ਨੇ ਉਹਨਾਂ ਦਾ ਇੰਟਰਵਿਊ ਵੀ ਕੀਤਾ ਇਸ ਮਸਲੇ ਤੇ। ਤੇ ਸਰਕਾਰ ਨੇ ਦਸ ਲੋਕਾਂ ਦੇ ਉੱਤੇ, ਪੰਜਾਬ ਪੁਲਿਸ ਨੇ ਦਸ ਲੋਕਾਂ ਉੱਤੇ ਲੁਧਿਆਣੇ ਵਿਖੇ ਐਫ ਆਈ ਆਰ ਦਰਜ ਕਰ ਲਈ। ਤੇ ਇਸ ਐਫ ਆਈ ਆਰ ਦੇ ਅਗੇਂਸਟ ਅੱਜ ਪਟੀਸ਼ਨਰਸ ਜਿਹੜੇ ਸੀਗੇ ਉਹ ਆਏ ਸੀ ਕਿ ਇਹ ਐਫ ਆਈ ਆਰ ਬੇਬੁਨਿਆਦ ਹੈ ਔਰ ਇਹਨੂੰ ਖਾਰਜ ਕੀਤਾ ਜਾਵੇ, ਇਹਨੂੰ ਕੁਐਸ਼ ਕੀਤਾ ਜਾਵੇ। ਤੇ ਉਹ ਪਟੀਸ਼ਨ ਅੱਜ ਲੱਗੀ ਸੀਗੀ ਤੇ ਮਾਣਯੋਗ ਅਦਾਲਤ ਦੇ ਮੂਹਰੇ ਇਹ ਸਾਰੇ ਜਿਹੜੇ ਤੱਥ ਨੇ ਇਹ ਰੱਖੇ ਗਏ ਕਿ ਇਹ ਜਿਹੜਾ ਡਾਟਾ ਸੀਗਾ ਜਿੱਥੋਂ ਲਿਆ ਗਿਆ ਸੀਗਾ ਉਹ ਇੱਕ ਲੈਜੀਟੀਮੇਟ ਲਾਫੁਲ ਸਾਈਟ ਹੈਗੀ ਹੈ ਫਲਾਈ ਰਡਾਰ ਚੌਵੀ ਕਰਕੇ। ਉਹਦੇ 'ਚ ਜਦੋਂ ਉਹਨੇ ਮਾਣਿਕ ਗੋਇਲ ਨੇ ਉਸ ਏਅਰਕ੍ਰਾਫਟ ਦਾ ਨੰਬਰ ਪਾਇਆ ਤਾਂ ਉਹਦੀ ਮੂਵਮੈਂਟ ਉਹ ਦਿਖਾ ਦਿੰਦਾ, ਜਿਹੜਾ ਕਿ ਬਿਲਕੁਲ ਲੀਗਲ ਤਰੀਕਾ। ਜਦੋਂ ਤੁਸੀਂ ਵੀ ਕਿਤੇ ਟਰੈਵਲ ਕਰਦੇ ਹੋਵੋਗੇ, ਤੁਸੀਂ ਆਪਣੀ ਫਲਾਈਟ ਦਾ ਨੰਬਰ ਪਾ ਕੇ ਦੇਖ ਸਕਦੇ ਹੋ ਵੀ ਕਿੱਥੇ ਉਹ ਜਾ ਰਹੀ ਹੈ ਜਾਂ ਕਿੱਥੇ ਪਹੁੰਚੀ ਹੈ। ਤਾਂ ਉਹ ਸਾਰਾ ਗਰਾਊਂਡ ਲਿਆ ਗਿਆ ਔਰ ਇਹ ਵੀ ਦੱਸਿਆ ਗਿਆ ਕਿ ਮਾਣਿਕ ਗੋਇਲ ਇੱਕ ਆਰ ਟੀ ਆਈ ਐਕਟਿਵਿਸਟ ਹੈ ਔਰ ਦੋ ਹਜ਼ਾਰ ਚੌਵੀ ਤੋਂ ਮੰਗ ਕਰ ਰਿਹਾ ਸੀ ਇਸ ਤਰ੍ਹਾਂ ਦੀ ਆਰ ਟੀ ਆਈ ਦੇ ਵਿੱਚ ਕਿ ਮੈਨੂੰ ਜਿਹੜਾ ਵੇਰਵਾ ਦਿੱਤਾ ਜਾਵੇ ਵੀ ਏਅਰਕ੍ਰਾਫਟ ਤੇ ਕਿੰਨਾ ਖਰਚਾ ਆ ਰਿਹਾ, ਹੈਲੀਕਾਪਟਰਸ ਤੇ ਕਿੰਨਾ ਖਰਚਾ ਆ ਰਿਹਾ, ਤੇ ਉਹਦੇ ਤੇ ਵੀ ਕੋਈ ਸੈਟੀਸਫੈਕਟਰੀ ਜਵਾਬ ਨਹੀਂ ਆ ਰਿਹਾ ਸੀਗਾ ਆਰਟੀਆਈਜ਼ ਦੇ ਵਿੱਚ। ਤੇ ਇਸ ਕਰਕੇ ਸਾਰੇ ਤੱਥ ਜਿਹੜੇ ਨੇ ਕੋਰਟ ਦੇ ਮੂਹਰੇ ਰੱਖੇ ਗਏ ਤੇ ਜਿਹੜੀ ਆਨਰੇਬਲ ਬੈਂਚ ਹੈ ਸ਼੍ਰੀ ਜਸਟਿਸ ਵਿਨੋਦ ਭਾਰਦਵਾਜ ਜੀ, ਉਹਨਾਂ ਨੇ ਤੱਥ ਦੇਖੇ ਤੇ ਫਿਰ ਕੋਰਟ ਨੇ ਜਿਹੜਾ ਆਬਜ਼ਰਵ ਕੀਤੀਆਂ ਸਾਰੀਆਂ ਚੀਜ਼ਾਂ, ਪੰਜਾਬ ਸਰਕਾਰ ਨੂੰ ਕਿਹਾ ਉਹਨਾਂ ਦੇ ਵਕੀਲ ਸਾਹਿਬ ਨੂੰ ਵੀ ਇਸ 'ਤੇ ਤੁਸੀਂ ਜਵਾਬ ਦਿਓ, ਨੋਟਿਸ ਇਸ਼ੂ ਕੀਤਾ ਗਿਆ। ਤੇ ਇਹ ਬੇਸਿਕ ਜਿਹੜੇ ਸਾਰੇ ਤੱਥ ਸੀਗੇ, ਇਹਨਾਂ ਨੂੰ ਦੇਖਦੇ ਹੋਏ ਉਹਨਾਂ ਨੇ ਇਹ ਵੀ ਜ਼ਰੂਰੀ ਸਮਝਿਆ ਕਿ ਐਫ ਆਈ ਆਰ ਦੀ ਅਗਲੀ ਕਾਰਵਾਈ ਹੈ ਜਿਹੜੀ ਪੁਲਿਸ ਉਹਦੇ ਤੇ ਕੋਈ ਵੀ ਕਿਸੇ ਵੀ ਤਰੀਕੇ ਨਾਲ ਅੱਗੇ ਨਹੀਂ ਵੱਧ ਪਾਏਗੀ, ਉਹਦੇ ਤੇ ਰੋਕ ਲਗਾ ਦਿੱਤੀ ਗਈ ਹੈ।
ਜਦੋਂ ਤੱਕ ਸੁਣਵਾਈ ਅਗਲੀ, ਉਦੋਂ ਤੱਕ ਇਸ ਮਸਲੇ ਨੂੰ ਲੈ ਕੇ ਪੰਜਾਬ ਸਰਕਾਰ ਕੋਈ ਵੀ ਕਾਰਵਾਈ ਨਹੀਂ ਕਰ ਸਕਦੀ।
ਹਾਂ, ਪੰਜਾਬ ਪੁਲਿਸ ਆਪਾਂ ਕਹੀਏ, ਪੰਜਾਬ ਪੁਲਿਸ ਉਸ 'ਤੇ ਕੋਈ ਵੀ ਕਾਰਵਾਈ ਨਹੀਂ ਕਰ ਸਕਦੀ। ਇਸ ਐਫ ਆਈ ਆਰ ਦੇ ਰਿਗਾਰਡਿੰਗ ਅਗਲੀ ਤਰੀਕ ਜਿਹੜੀ ਕਿ ਤੇਈ ਫਰਵਰੀ ਹੈ, ਕਿਸੇ ਤਰ੍ਹਾਂ ਦੀ ਵੀ ਕੋਈ ਕਾਰਵਾਈ ਉਹਨਾਂ ਤੇ ਨਹੀਂ ਹੋਏਗੀ।
ਜਿਹੜੇ ਐਕਟ ਲੱਗੇ ਨੇ, ਇਸ ਐਕਟ ਨੂੰ ਲੈ ਕੇ ਸਟੈਂਡ ਕੀ ਹੈ ਕਿ ਇਸ ਇਹ ਵਾਲੇ ਜਿਹੜੇ ਐਕਟ ਜਿਹੜੀ ਜਿਹਦਾ ਵਿਵਾਦ ਬਹੁਤ ਹੋਇਆ ਵੀ ਇਹ ਹੈ ਹੀ ਨਹੀਂ ਹੈ, ਇਹਦਾ ਕੋਈ ਮਤਲਬ ਹੀ ਨਹੀਂ ਬਣਦਾ, ਜਿਹੜਾ ਪੰਜਾਬ ਪੁਲਿਸ ਨੇ ਜਿਹਦੀ ਦੁਰਵਰਤੋਂ ਕੀਤੀ ਹੈਗੀ ਹੈ, ਕੀ ਲੱਗਦਾ ਜਿਹੜੇ ਇਹ ਐਕਟ ਜਿਹੜੇ ਇਹ ਪੱਤਰਕਾਰ ਦੇ ਖਿਲਾਫ ਜਾਂ ਆਰਟੀ ਐਕਟਿਵਿਸਟ ਦੇ ਖਿਲਾਫ ਲਾਏ ਗਏ, ਇਹ ਕਿਤੇ ਨਾ ਕਿਤੇ ਸਟੈਂਡ ਕਰਨਗੇ?
ਨਹੀਂ, ਸਾਨੂੰ ਜੋ ਲੱਗਦਾ ਪਿਆ ਬਿਲਕੁਲ ਸਟੈਂਡ ਨਹੀਂ ਕਰਨਗੇ, ਕਿਉਂਕਿ ਪਹਿਲੀ ਗੱਲ ਤਾਂ ਜਿਹੜੀ ਵੀ ਪੋਸਟ ਕੀਤੀ ਗਈ ਹੈ ਇੱਕ ਕੁਐਸਚਨ ਦੇ ਰੂਪ 'ਚ ਕੀਤੀ ਗਈ ਹੈ, ਠੀਕ ਹੈ, ਔਰ ਸਵਾਲ ਪੁੱਛਣਾ ਤਾਂ ਕੋਈ ਜੁਰਮ ਨਹੀਂ ਹੈਗਾ, ਔਰ ਜਿਹੜੀਆਂ ਧਾਰਾਵਾਂ ਲਾਈਆਂ ਗਈਆਂ ਉਹਨਾਂ ਦਾ ਇਹਦੇ ਨਾਲ ਕੋਈ ਤਾਲੁਕ ਨਹੀਂ ਹੈ, ਠੀਕ ਹੈ। ਉਹ ਧਾਰਾਵਾਂ ਹੈਗੀਆਂ ਜਦੋਂ ਤੁਸੀਂ ਲੋਕਾਂ 'ਚ ਭੜਕਾਅ ਪੈਦਾ ਕਰੋ, ਦੰਗਾ ਕਰਾਉਣ ਦੀ ਕੋਸ਼ਿਸ਼ ਕਰੋ, ਹੈ ਨਾ, ਜਾਂ ਇਸ ਤਰ੍ਹਾਂ ਦੀਆਂ ਧਾਰਾਵਾਂ, ਤਾਂ ਜਿਨ੍ਹਾਂ ਦਾ ਕੋਈ ਸਰੋਕਾਰ ਹੈ ਨਹੀਂਗਾ ਇਸ ਤਰ੍ਹਾਂ ਦੇ ਵੈਲਿਡ ਕੁਐਸਚਨ ਨਾਲ। ਤੇ ਕੋਰਟ ਨੇ ਇਹੀ ਚੀਜ਼ਾਂ ਆਬਜ਼ਰਵ ਕੀਤੀਆਂ ਨੇ ਜਿਹੜੀਆਂ ਕਿ ਡਿਟੇਲਡ ਆਰਡਰ ਜਦੋਂ ਆਏਗਾ ਤਾਂ ਉਹ ਸਾਰੀਆਂ ਸਾਹਮਣੇ ਆਉਣਗੀਆਂ ਕਿ ਕੋਰਟ ਨੇ ਕਿਹਨਾਂ ਚੀਜ਼ਾਂ ਨੂੰ ਮੁੱਖ ਰੱਖਦੇ ਹੋਏ ਅੱਜ ਦਾ ਫੈਸਲਾ ਜਿਹੜਾ ਆ ਉਹ ਦਿੱਤਾ ਹੈ।
ਕੀ ਕੋਰਟ ਨੇ ਖਾਸ ਤੌਰ ਤੇ ਕੋਈ ਟਿੱਪਣੀ ਕੀਤੀ ਇਸ ਮਸਲੇ ਨੂੰ ਲੈ ਕੇ?
ਹਾਂਜੀ, ਦੇਖੋ, ਕੋਰਟ ਨੇ ਕੋਰਟ ਨੇ ਆਬਜ਼ਰਵੇਸ਼ਨਸ ਜਿਹੜੀਆਂ ਆਪਣੀਆਂ ਦਿੱਤੀਆਂ ਨੇ ਉਹ ਆਏਗਾ, ਮਤਲਬ ਆਰਡਰ ਦੇ ਵਿੱਚ ਹੀ ਆਏਗਾ। ਔਰ ਮੇਨ ਜਿਹੜਾ ਕੋਰਟ ਦਾ ਜਿਹੜਾ ਆਰਗੂਮੈਂਟ ਹੈ, ਮੈਨੂੰ ਲੱਗਦਾ ਵੀ ਫਰੀਡਮ ਆਫ ਸਪੀਚ ਦੇ ਉੱਤੇ ਤੇ ਫਰੀਡਮ ਆਫ ਪ੍ਰੈਸ ਦੇ ਉੱਤੇ ਕੇਂਦਰਿਤ ਰਿਹਾ ਹੈ, ਔਰ ਕਿਉਂਕਿ ਇਹ ਮੈਟਰ ਹਜੇ ਵਿਚਾਰਾਧੀਨ ਹੈ ਕੋਰਟ ਦੇ, ਇਸ ਕਰਕੇ ਕੋਈ ਜ਼ਿਆਦਾ ਇਸ 'ਤੇ ਟਿੱਪਣੀ ਨਹੀਂ ਕਰਨੀ ਮੈਂ ਬਿਹਤਰ ਸਮਝਦਾ। ਤੇ ਜੋ ਵੀ ਆਰਡਰ ਹੋਏਗਾ ਉਹ ਤੁਹਾਡੇ ਅੱਗੇ ਹੋਏਗਾ ਥੋੜ੍ਹੇ ਇੱਕ ਅੱਧੇ ਦਿਨ 'ਚ ਹੀ।
ਅਸੀਂ ਅਕਸਰ ਵੇਖਦੇ ਹਾਂ ਸਰਕਾਰ ਦੇ ਕਈ ਫੈਸਲੇ ਨੇ ਜਿਨ੍ਹਾਂ ਨੂੰ ਲੈ ਕੇ ਹਾਈ ਕੋਰਟ ਵੱਲੋਂ ਵੀ ਉਹਨਾਂ ਦੀ ਚੰਗੀ ਝਾੜ ਚੰਮ ਹੋਈ ਹੈ। ਤੁਹਾਨੂੰ ਕੀ ਲੱਗਦਾ ਇਸ ਮਸਲੇ ਦੇ ਵਿੱਚ ਕੀ ਸਰਕਾਰ ਨੂੰ ਯੂ ਟਰਨ ਲੈਣਾ ਪਏਗਾ ਜਾਂ ਪੰਜਾਬ ਪੁਲਿਸ ਨੂੰ?
ਇਹ ਤਾਂ ਹੁਣ ਸਰਕਾਰ ਦੇ ਉੱਤੇ ਹੈ ਕਿ ਉਹ ਯੂ ਟਰਨ ਲੈਂਦੇ ਕਿ ਨਹੀਂ ਲੈਂਦੇ। ਮਤਲਬ ਜਿੱਥੇ ਤੱਕ ਸਾਡਾ ਸਵਾਲ ਹੈ, ਅਸੀਂ ਇਸ ਜਿਹੜੀ ਇਸ ਫਰੀਡਮ ਆਫ ਸਪੀਚ ਹੈ, ਫਰੀਡਮ ਆਫ ਪ੍ਰੈਸ ਹੈ, ਇਹਨੂੰ ਇਹਨੂੰ ਬਚਾਉਣ ਦੇ ਲਈ ਅਸੀਂ ਜੋ ਵੀ ਮਿਹਨਤ ਕਰਾਂਗੇ ਉਹ ਉਹ ਜ਼ਰੂਰ ਕਰ ਸਕਦੇ ਹਾਂ। ਬਾਕੀ ਸਰਕਾਰ ਜੋ ਕਰੇਗੀ ਉਹ ਉਹਨਾਂ ਦਾ ਕੰਮ ਹੈ।
ਸਰਕਾਰੀ ਵਕੀਲ ਵੱਲੋਂ ਕੋਈ ਤੱਥ ਪੇਸ਼ ਕੀਤੇ ਗਏ ਹੋਣ?
ਹਾਂ, ਸਾਰੇ ਸਾਰਿਆਂ ਵੱਲੋਂ ਤੱਥ ਪੇਸ਼ ਕੀਤੇ ਗਏ ਨੇ। ਉਹ ਸਾਰੇ ਜਿਹੜੇ ਨੇ, ਜਿਹੜਾ ਸਰਕਾਰ ਦਾ ਆਰਡਰ, ਸੌਰੀ, ਕੋਰਟ ਦਾ ਆਰਡਰ ਜਿਹੜਾ ਉਹ ਪਬਲਿਸ਼ ਹੋਏਗਾ, ਉਹਦੇ ਵਿੱਚ ਸਾਰੀ ਉਹ ਬਹਿਸ ਹੋਏਗੀ। ਤੇ ਇਸ ਇਸ ਮੌਕੇ ਤੇ ਇਸ ਬਾਰੇ ਟਿੱਪਣੀ ਕਰਨਾ ਮੈਨੂੰ ਠੀਕ ਨਹੀਂ ਸਮਝਦਾ ਕਿ ਕੋਰਟ ਦੇ ਵਿੱਚ ਇਹ ਮਾਮਲਾ ਹਜੇ।
ਜੀ, ਸ਼ੁਕਰੀਆ।
ਦੇਖਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਅੱਗੇ ਅ, ਸੁਣਵਾਈ ਹੋਣੀ, ਉਹਦੇ ਵਿੱਚ ਕੀ ਕੁਝ ਰਹਿਣ ਵਾਲਾ, ਕਿਉਂਕਿ ਪੰਜਾਬ ਪੁਲਿਸ ਤੋਂ ਜਿਹੜੀ ਆ ਰਿਪੋਰਟ ਮੰਗ ਲਈ ਗਈ ਹੈ, ਉਹਨਾਂ ਨੂੰ ਜਵਾਬ ਦੇਣਾ ਹੀ ਪਏਗਾ। ਇਹ ਆਉਣ ਵਾਲੇ ਸਮੇਂ ਦੇ ਵਿੱਚ ਪਤਾ ਲੱਗੇਗਾ ਕਿ ਇਹਦੇ ਕੇਸ ਦੇ ਵਿੱਚ ਕੀ ਕੁਝ ਨਿਬੜਦਾ ਹੈ। ਹਾਲਾਂਕਿ ਜਿਹੜੀ ਪੰਜਾਬ ਪੁਲਿਸ ਹੈ ਜਾਂ ਪੰਜਾਬ ਸਰਕਾਰ ਹੈ, ਪਹਿਲੇ ਵੀ ਕਈ ਮਸਲੇ ਤੇ ਯੂ ਟਰਨ ਲੈ ਚੁੱਕੀ ਹੈ। ਇਸ ਮਸਲੇ ਦੇ ਵਿੱਚ ਕੀ ਪੰਜਾਬ ਸਰਕਾਰ ਜਾਂ ਪੰਜਾਬ ਪੁਲਿਸ ਦਾ ਕਿੰਨਾ ਕੁ ਸਟੈਂਡ ਰਹਿੰਦਾ ਹੈ ਕਿ ਇੱਥੇ ਵੀ ਉਹਨਾਂ ਨੂੰ ਯੂ ਟਰਨ ਲੈਣਾ ਪਏਗਾ? ਹਾਲਾਂਕਿ ਜਿਹੜੇ ਹੈਲੀਕਾਪਟਰ ਦੀ ਜਿਹੜੀ ਮੂਵਮੈਂਟ ਲੈ ਕੇ ਸਵਾਲ ਪੁੱਛੇ ਗਏ ਨੇ, ਉਹ ਸਵਾਲ ਕੀ ਪੁੱਛਣਾ ਗੁਨਾਹ ਹੋ ਗਿਆ? ਕਿ ਪੰਜਾਬ ਦੇ ਵਿੱਚ ਡੈਮੋਕ੍ਰੇਸੀ ਨਹੀਂ ਹੈ? ਕਿ ਜਿਹੜੇ ਪੱਤਰਕਾਰ ਨੇ ਉਹ ਆਪਣਾ ਕੰਮ ਨਾ ਕਰਨ? ਕਿ ਸਰਕਾਰ ਦੀ ਜੀ ਹਜ਼ੂਰੀ ਕਰਨ ਵਾਸਤੇ ਹੀ ਪੱਤਰਕਾਰ ਹੋਣ? ਇਹ ਸਰਕਾਰ ਸੋਚਦੀ ਹੈ। ਆਉਣ ਵਾਲੇ ਸਮੇਂ ਦੇ ਵਿੱਚ ਦੇਖਦੇ ਇਸ ਇਸ ਕੇਸ ਦੇ ਵਿੱਚ ਕੀ ਕੁਝ ਨਿਕਲਦਾ ਹੈਗਾ।